ਸਰਵਾਨੰਦ ਕਲੋਨੀ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਛੇਵਾਂ ਧਾਰਮਿਕ ਸਮਾਗਮ ਸਰਵਾਨੰਦ ਕਲੋਨੀ ਸੇਖੇਵਾਲ ਲੁਧਿਆਣਾ ਵਿਖੇ ਬੜੀ ਹੀ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਇਸ ਧਾਰਮਿਕ ਸਮਾਗਮ ਦੌਰਾਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ, ਉਪਰੰਤ ਕੀਰਤਨ ਦਰਬਾਰ ਵੀ ਲਗਾਏ ਗਏ। ਇਸ ਸਮਾਗਮ ਦੌਰਾਨ ਵੱਡੀ ਗਿਣਤੀ 'ਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਈਆਂ ਸੰਗਤਾਂ ਲਈ ਗੁਰੂ ਦੇ ਅਟੁੱਟ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਗੱਲਬਾਤ ਦੌਰਾਨ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਸਾਲ ਇਕਜੁੱਟ ਹੋ ਕੇ ਮੁਹੱਲੇ ਦੀ ਸੁੱਖ ਸ਼ਾਂਤੀ ਅਤੇ ਖੁਸ਼ਹਾਲੀ ਦੀ ਕਾਮਨਾ ਕਰਦਿਆਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਜਾਂਦੇ ਹਨ ਅਤੇ ਪਿਛਲੇ ਛੇ ਸਾਲਾਂ ਤੋਂ ਨਿਰੰਤਰ ਜਾਰੀ ਹੈ ਅਤੇ ਅੱਗੇ ਵੀ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਸਦਕਾ ਜਾਰੀ ਰਹਿਣਗੇ।
ਕਰਮ ਕਮਾਵਨੇ ਆਹ ਬੁੱਧ ਕਰਮ ਕਮਾਵਨੇ ਗ੍ਰਹਿ ਬਾਲੂ ਨੀਰ ਬਹਾਵਨੇ ਬਹਾਵਨੇ ਗ੍ਰਹਿ ਬਾਲੂ ਨੀਰ ਬਹਾਵਨੇ। ਆਹ ਬੁੱਧ ਕਰਮ ਕਮਾਵਨੇ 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 ਗ੍ਰਹਿ ਬਾਲੂ ਨੀਰ ਬਹਾਵਨੇ। ਜੀਅਰੇ ਓਲਾ ਨਾਮ ਕਾ, ਜੀਅਰੇ ਓਲਾ ਨਾਮ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਛੇਵਾਂ ਸੁ- ਸੁਖਮਨੀ ਸਾਹਿਬ ਦਾ ਪਾਠ ਛੇਵੀਂ ਵਾਰ ਹੋ ਰਿਹਾ ਮੁਹੱਲਾ ਨਿਵਾਸੀਆਂ ਦੀ ਤਰਫ ਵੱਲੋਂ, ਤੇ ਰਾਗੀ ਜੱਥਾ ਸ੍ਰੀ ਹਰਪ੍ਰੀਤ ਸਿੰਘ ਜੀ ਮਾਡਲ ਟਾਊਨ ਵੱਲੋਂ ਆਏ ਹੋਏ ਨੇ। ਉਹ ਬੜਾ ਹੀ ਵਧੀਆ ਕੀਰਤਨ ਕਰ ਰਹੇ ਨੇ ਤੇ ਜਿੰਨੀ ਸੰਗਤ ਬੈਠੀ ਹੈ, ਬਹੁਤ ਖੁਸ਼ ਬੈਠੀ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ, ਬਹੁਤ ਆਨੰਦ ਮਨਾ ਰਹੀ ਹੈ। ਤੇ ਅਸੀਂ ਵਾਹਿਗੁਰੂ ਜੀ ਦੇ ਅੱਗੇ ਕਿਰਪਾ ਵਾਹਿਗੁਰੂ ਜੀ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਉਹ ਇੱਦਾਂ ਹੀ ਆਪਣੀ ਕਿਰਪਾ ਬਣਾਈ ਰੱਖਣ ਤੇ ਹਰ ਸਾਲ ਦੀ ਤਰ੍ਹਾਂ ਇਹ ਹਰ ਸਾਲ ਹੁੰਦਾ ਰਹੇ। ਤੇ ਉਸ ਤੋਂ ਰਾਗੀ ਜੱਥੇ ਤੋਂ ਬਾਅਦ, ਕੀਰਤਨ ਤੋਂ ਬਾਅਦ ਇਹ ਇੱਥੇ ਲੰਗਰ ਵਰਤਾਇਆ ਜਾਏਗਾ, ਜਿਹੜਾ ਕਿ ਬਾਬਾ ਜੀ ਵਿਸ਼ਾਲ ਵਿਸ਼ਾਲ ਭੰਡਾਰਾ ਬਾਬਾ ਜੀ ਦੀ ਕਿਰਪਾ ਨਾਲ ਚੱਲੇਗਾ। ਜਿੱਦਾਂ ਦਾ ਜਿੱਦਾਂ ਦਾ ਉਹਨਾਂ ਦਾ ਹੁਕਮ ਹੋਏਗਾ, ਉਨੀ ਦੇਰ ਤੱਕ ਚੱਲੇਗਾ ਇਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਵਾਨੰਦ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਛੇਵਾਂ ਛੇਵਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਜਾ ਰਿਹਾ ਬੜੀ ਧੂਮਧਾਮ ਨਾਲ, ਔਰ ਰਾਗੀ ਜਥੇ ਆਏ ਹੋਏ ਨੇ, ਜਿਨ੍ਹਾਂ ਦਾ ਕੀਰਤਨ ਸੁਣ ਕੇ ਸਾਰੇ ਸਰਬੱਤ ਅ, ਸੰਗਤ ਨਿਹਾਲ ਹੋ ਰਹੀ ਹੈ।
ਸੁਖਮਨੀ ਸਾਹਿਬ ਦਾ ਪਾਠ।
ਇਸੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਅਸੀਂ ਹਸੀ ਖੁਸ਼ੀ ਇਹ ਆਪਣਾ ਮਨਾਉਂਦੇ ਰਹੀਏ ਪਰਬ, ਔਰ ਇਸੇ ਤਰ੍ਹਾਂ ਸਾ- ਇਹ ਸਾਡਾ ਸਰਬ ਧਰਮ ਜਿਹੜਾ ਹੈਗਾ ਇਹ ਅਸੀਂ ਮਨਾਇਆ ਜਾਂਦਾ। ਸਾਡੇ ਸਭ ਸੰਸਥਾ ਇੱਕੋ ਨੇ, ਕਿਸੇ ਵੀ ਕੋਈ ਬੈਰ ਵਿਰੋਧ ਨਹੀਂ ਹੈ। ਇਸ ਕਰਕੇ ਅਸੀਂ ਅ, ਈਸ਼ਵਰ ਅੱਗੇ, ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਸੁਖ ਸ਼ਾਂਤੀ ਬਣੀ ਰਹੇ ਔਰ ਸਭ 'ਚ ਇਸੇ ਤਰ੍ਹਾਂ ਖੁਸ਼ਹਾਲ ਰਹਿਣ, ਸਰਬੱਤ ਦਾ ਭਲਾ ਹੋਵੇ। ਅਸੀਂ ਇਹੀ ਹਰ ਵੇਲੇ ਮੰਗਦੇ ਹਾਂ ਈਸ਼ਵਰ ਕੋਲੋਂ। ਇਸੇ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁਧਿਆਣਾ ਤੋਂ ਜਸਬੀਰ ਜੱਸੀ ਦੇ ਨਾਲ ਦੀਵਾਨ ਸਿੰਘ ਦੀ ਰਿਪੋਰਟ, Punjab ਚੌਵੀ।